ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ। ਟਰੈਕਟਰ ਮਹਿੰਦਰਾ ਪੰਜ ਸੌ ਪਝੱਤਰ D I ਲੈ ਕੇ ਹਾਜ਼ਰ ਹੋਏ ਆ, X P plus model ਦੇ ਵਿੱਚ ਆ। ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ। ਪੰਜਾਬ ਨੰਬਰ ਟਰੈਕਟਰ ਤੇ ਪਹਿਲੇ ਨਾਂ ਤੇ ਆ। ਟਰੈਕਟਰ ਨਗਦ ਕੈਸ਼ ਨਿਕਲਿਆ ਹੋਇਆ। ਟਾਇਰ ਟਰੈਕਟਰ ਦੇ ਨਾਲ ਦੇ, ਡਬਲ ਕਲਚ ਟਰੈਕਟਰ ਆ। ਤੇਲ ਬ੍ਰੇਕਾਂ ਦੇ ਨਾਲ ਟਰੈਕਟਰ ਸਿਰਫ ਛੇ ਸੌ ਘੰਟੇ ਚੱਲਿਆ। ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਪਿਆ। ਰੰਗ ਪੇਂਟ ਦੀ ਗੱਲ ਕਰੀਏ, ਬਿਲਕੁਲ ਸਾਫ਼ ਤੇ ਓਰੀਜਨਲ ਰੰਗ ਰੰਗ ਪੇਂਟ ਆ ਜੀ। ਪੱਕੇ ਟਾਇਰ ਆ, ਨਵੇਂ ਟਾਇਰ ਟਰੈਕਟਰ ਤੇ ਗੁੱਡੀਅਰ ਟਾਇਰਾਂ ਵਿੱਚ ਆ। ਅਗਲੇ ਟਾਇਰ ਪੱਕੇ ਟਾਇਰ, ਉਹ ਵੀ ਹੈਵੀ ਬੰਪਰ ਆ, ਫੁੱਲ ਸਾਫ਼ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਆ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ। ਡਿਮਾਂਡ ਦੀ ਗੱਲ ਕਰੀਏ, ਪੰਜ ਲੱਖ ਤੇ ਪਝੱਤਰ ਹਜ਼ਾਰ ਬਾਈ ਉਹਨਾਂ ਦੀ ਡਿਮਾਂਡ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਆਪਾਂ ਨੰਬਰ ਤੇ ਲੈ ਸਕਦੇ ਹਾਂ ਜੀ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ। ਸਾਡੀ ਵੀਡੀਓ ਦੇਖ ਲਈ ਤੁਹਾਡਾ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।